ਲਾਈ ਬੈਠਾ ਫਿਰ ਮਿਸਤਰੀ ਬੇਰੁੱਤਾ ਜਾ। ਦਿਨ ਯਾਰ ਤੁਹਾਨੂੰ ਬਾਹਲੇ ਹੋ ਗਏ ਤੇ ਕੰਮ ਤੁਸੀਂ ਥੋੜਾ ਹੀ ਖਿੱਚਿਆ, ਚੱਕਰ ਕੀ ਹੈ?
ਉਹ ਚੱਕਰ ਕੀ ਹੋਣਾ ਭਰਾਵਾ, ਦੋ ਤਾਂ ਅਸੀਂ ਬੰਦੇ ਆ, ਕਿਤੇ ਨਿਉਆਂ ਪੱਟਦੇ ਆ, ਕਿਤੇ ਮਿਸਤਰੀ ਨੂੰ ਮਸਾਲਾ ਫੜਾਉਣੇ ਆ, ਵਿੱਚੇ ਇੱਟਾਂ ਘੜਨੀਆਂ ਪੈਂਦੀਆਂ ਯਾਰ।
ਠੀਕ ਹੈ, ਤੇ ਪਿੰਡ 'ਚ ਨਹੀਂ ਗੇੜਾ ਕੱਢਿਆ, ਬੰਦਾ ਬੁੰਦਾ ਰੱਖ ਲੈਂਦਾ ਕੋਈ?
ਉਹ ਬੰਦਾ ਕੋਈ ਤੇਰੇ ਕੰਮ ਕਰਕੇ ਰਾਜੀ ਨਹੀਂ ਯਾਰ, ਨਾ ਹੀ ਕੋਈ ਆਉਂਦਾ।
ਇਹ ਹਿਸਾਬ ਨਾਲ ਤਾਂ ਤੁਸੀਂ 2 ਮਹੀਨੇ ਲੌਂਕ ਝੂਟਾ ਜਿਹਾ ਹੀ ਪਾਈ ਰੱਖੋਗੇ, ਐਂ ਤਾਂ ਨਹੀਂ ਕੰਮ ਨਿਬੜਨਾ।
ਫਿਰ ਕੀ ਕਰੀਏ ਭਰਾਵਾ ਹੁਣ?
ਉਹ ਯਾਰ, ਯਾਰਾਂ ਦੇ ਤਾਂ ਯਾਰ ਹੀ ਕੰਮ ਆਉਂਦੇ ਹੁੰਦੇ ਆ, ਮੈਂ ਕਦੋਂ ਕੰਮ ਆਉਣਾ? ਹੈਗਾ ਕੁਛ?
ਉਹ ਨੇਕੀ ਕੀ ਪੂਛ ਪੂਛ, ਵਾਧੂ।
ਵਾ ਬਣੀ ਪਈ ਆ ਗੱਲ ਫਿਰ ਤਾਂ, ਚਮਚਾ ਪੋਸਤ ਦਾ, ਹੱਥ ਨਹੀਂ ਅੱਧਾ ਸ਼ਰਾਬ ਦਾ। ਮੈਂ ਕਿਹੜਾ ਤੇਰਾ ਬਾਹਲਾ ਖਰਚਾ ਕਰਾਉਣਾ ਯਾਰ।
ਬਾ ਗੱਲ ਹੀ ਕੋਈ ਨਹੀਂ, ਲਿਆਉਣਾ ਮੈਂ। ਆ ਲੈ ਓਏ।
ਉਹ ਖਾਣ ਨੂੰ ਤਾਂ ਲਿਆ ਦੇ ਕੁਛ, ਖਾਵਾਂ ਕਾਹਦੇ ਨਾਲ?
ਇੱਕ ਮਿੰਟ। ਓਏ ਬਸ, ਥੋੜਾ ਹਿਸਾਬ ਨਾਲ ਖਾ, ਬਿਨਾਂ ਪੱਛਾਂ ਤੋਂ ਆ।
ਟੋਕੀ ਦਾ ਨਹੀਂ ਹੁੰਦਾ ਯਾਰ, ਮਿੱਟੀ ਹੋ ਜਾਂਦਾ ਹੁੰਦਾ ਨਸ਼ਾ। ਜਾ ਤੂੰ ਚਾਹ ਲੈ ਕੇ ਆ ਕਰੜੀ ਜਿਹੀ ਬਣਾ ਕੇ ਕੇਰਾਂ।
ਲਿਆਉਣਾ।
ਮਿੱਠਾ ਠੋਕ ਕੇ ਪਾ ਲਈਂ।
ਓਏ ਪੀ ਲਈ ਚਾਹ?
ਹਾਂ ਹਾਂ, ਪੀ ਲਈ।
ਤੇ ਫਿਰ ਐਂ ਬੈਠਾ ਯਾਰ, ਆ ਜਾ ਕੰਮ ਕਰੀਏ, ਮਿਸਤਰੀ ਤਾਂ ਖੜਾ।
ਓਏ ਮੈਂ ਨਾ ਹੁਣ ਧੁੱਪ ਜਿਹੀ ਸੇਕਦਾ ਮਾੜੀ ਜਿਹੀ।
ਧੁੱਪ ਕਾਹਤੋਂ ਸੇਕਦਾ?
ਓਏ ਮੇਰਾ ਨਾ ਅਸਲ 'ਚ ਸੋਲਰ ਵਾਲੀ ਮੋਟਰ ਵਾਲਾ ਹਿਸਾਬ ਹੈ, ਜਿਵੇਂ ਜਿਵੇਂ ਮੇਰੇ ਸਰੀਰ ਨੂੰ ਧੁੱਪ ਲੱਗੂਗੀ, ਉਵੇਂ ਸਰੀਰ ਖਿੜੂਗਾ। ਮੈਂ ਤਾਂ ਕੰਮ ਵਾਲੀਆਂ ਕੱਢ ਦੂੰਗਾ ਚਕੜ ਭੁੰਡੀਆਂ।
ਆ ਜਾ ਕੇਰਾਂ ਯਾਰ ਮੇਰਾ ਵੀਰ।
ਮਿੰਟ 10 ਖੜ ਜਾ।
ਉਹ ਚੱਲ ਫਰੀ ਵਾਲਾ ਹੀ ਆ, 10 ਮਿੰਟ ਲੇਟ ਲੱਗ ਜੂ, ਆਪਾਂ ਕਿਹੜਾ ਉਹਨੂੰ ਪੈਸੇ ਦੇਣੇ ਆ। ਓਏ ਜ਼ੋਰ ਨਾਲ ਮਾਰ ਲੈ ਤੇ ਇੱਟ ਦੇ ਦੇ, ਕਿਹੜਾ ਪੀੜ ਲੱਗਦੀ ਆ।
ਓ ਯਾਰ ਬਾਈ, ਜੀ ਤਾਂ ਮੇਰਾ ਬਹੁਤ ਕਰਦਾ ਜ਼ੋਰ ਨਾਲ ਮਾਰਨ ਨੂੰ, ਪਰ ਕਰਾਂ ਕੀ, ਮੇਰਾ ਬਾਈ ਸਰੀਰ ਹੀ ਨਹੀਂ ਕਹਿਣੇ 'ਚ ਯਾਰ। ਕੱਦੂਆਂ ਦਾ ਬੂਰਾ ਜਿਹਾ ਖਵਾ ਗਿਆ, ਜਾ ਹੋਰ ਲੈ ਕੇ ਆ ਭੂਰਾ, ਫੇਰ ਗੱਲ ਬਣੂ।
ਲਿਆਉਣਾ ਭਰਾਵਾ। ਆ ਲੈ ਓਏ।
ਮੇਰੀ ਆੜੀ ਇੱਕ ਗੱਲ ਸੁਣ ਲੈ, ਅੱਗੇ ਵੀ ਤੂੰ ਦੂਜੇ ਚਮਚੇ ਵਾਰੀ ਟੋਕਤਾ ਸੀ, ਮੈਨੂੰ ਨਸ਼ਾ ਨਹੀਂ ਹੋਇਆ, ਹੁਣ ਨਾ ਟੋਕਿਆ ਦਾ ਹਿਸਾਬ ਲਾ ਲਾ।
ਉਹ ਝੁਲਸ ਲਾ ਭਰਾਵਾ, ਮੈਂ ਤਾਂ ਪਰੇ ਹੀ ਮੂੰਹ ਕਰ ਲੈਨਾ।
ਹੁਣ ਵੇਖੀਂ ਮੈਂ ਕੰਮ ਵਾਲੀਆਂ ਭਮੀਰੀਆਂ ਬੰਨ੍ਹਦਾ, ਜਾ ਚਾਹ ਲਿਆ ਕਰੜੀ ਜਿਹੀ ਕਰਾ ਕੇ।
ਲਿਆਉਣਾ ਭਰਾਵਾ।
ਕਿੱਧਰ ਜਾਨਾ ਓਏ?
ਕੁਛ ਨਹੀਂ, ਬਰੇਤੀ ਲੈ ਕੇ ਆਉਣਾ।
ਹੈ ਨਹੀਂ ਯਾਰ ਤੇਰੇ ਵਾਲੇ ਸਮਾਨ 'ਚ ਡੱਕਾ ਵੀ ਭਰਾਵਾ, ਐਵੇਂ ਪਸ਼ੂਆਂ ਵਾਲੀ ਫੀਡ ਜਿਹੀ ਲਈ ਫਿਰਦਾ, ਡੱਕਾ ਵੀ ਨਹੀਂ ਕੀਤਾ ਮੈਨੂੰ।
ਉਹ ਭਰਾਵਾ, ਪੋਸਤ ਸਰੂਰ ਦਿੰਦਾ ਹੁੰਦਾ, ਹੋਰ ਇਹ ਕਿਹੜਾ ਤੇਰੀ ਲੱਤ ਤੋੜ ਦੇ, ਔਖਾ ਭਰਾਵਾ ਤੇਰਾ ਵੀ। ਓਏ ਆ ਬੰਨੇ ਓ ਭਰਾਵਾ ਤੇਰੇ ਮੂਹਰੇ ਹੱਥ, ਤੜਕੇ ਤੂੰ ਮੈਥੋਂ ਚਮਚਾ ਪੋਸਤ ਦਾ ਮੰਗਦਾ ਸੀ ਤੇ ਪਾਈਆ ਖਾ ਗਿਆ। ਜਿਹੜੇ ਹਿਸਾਬ ਨਾਲ ਤੂੰ ਮੈਨੂੰ ਆਥਣੇ ਕਹਿਣਾ ਵੀ ਅੱਧੀਆ ਸ਼ਰਾਬ ਦਾ ਲਿਆ ਦੀਂ, ਮੈਨੂੰ ਲੱਗਦਾ ਤੇਰਾ ਪੇਟੀ ਨਾਲ ਵੀ ਨਹੀਂ ਸਰਨਾ। ਉਹ ਤੇਰੇ ਕੰਮ ਕਰਾਏ ਨਾਲੋਂ ਤਾਂ ਮੈਂ ਐਵੇਂ ਹੀ ਚੰਗਾ। ਮੇਰਾ ਵੀਰ, ਘਰੇ ਉੱਠ ਜਾ ਤੂੰ, ਜੇ ਕਿਤੇ ਮਿਸਤਰੀ ਦੇ 10 ਦਿਨ ਵੱਧ ਲੱਗ ਵੀ ਗਏ ਨਾ, ਓਨੇ ਪੈਸੇ ਤਾਂ ਵੱਧ ਉਹਦੇ ਨਹੀਂ ਬਣਨੇ ਜਿੰਨੇ ਦੀ ਤੂੰ ਭੁੱਕੀ ਤੇ ਦਾਰੂ ਪੀ ਜਾਏਗਾ।